ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸਦਰ ਬਠਿੰਡਾ ਦੇ ਏਰੀਏ ਚੌਂਕੀ ਇੰਡਸਟਰੀ ਏਰੀਆ ਵਿੱਚ ਮਾਨਯ ਐਸਆਈ ਪਰਮਜੀਤ ਸਿੰਘ ਮਾੜੇ ਅਨਸਰਾਂ ਦੀ ਤਲਾਸ਼ ਦੇ ਸੰਬੰਧ ਵਿੱਚ ਹੈਡਾਂ ਪਰ ਮੌਜੂਦ ਸੀ, ਤਾਂ ਮੇਰੇ ਪਾਸ ਅੱਠ ਛੇ ਚੌਵੀ ਨੂੰ ਮਨਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ, ਪ੍ਰਧਾਨ ਗੁਰਦੁਆਰਾ ਸਾਹਿਬ ਜੰਡਾਲੀ ਸਰ ਨੇ ਆ ਕੇ ਇਤਲਾਹ ਦਿੱਤੀ ਕਿ ਸੱਤ ਛੇ ਚੌਵੀ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਈਆਂ ਅੱਠ ਨੌ ਔਰਤਾਂ ਊਸ਼ਾ, ਸ਼ਰਬਤੀ, ਸ਼ਾਂਤੀ ਆਦਿ ਜਿਹੜੀਆਂ ਨਾਂ ਲੈ ਰਹੀਆਂ ਸੀ ਆਪਣੇ, ਤੇ ਉਹ ਚਾਹ ਪਾਣੀ ਪੀ ਕੇ ਕੁਝ ਦੇਰ ਰੁਕ ਕੇ ਚਲੇ ਗਈਆਂ ਤੇ ਬਾਅਦ ਵਿੱਚ ਦੇਖਿਆ ਕਿ ਗੁਰਦੁਆਰਾ ਸਾਹਿਬ ਤੋਂ ਇੱਕ ਇਨਵਰਟਰ ਤੇ ਦੋ ਇਨਵਰਟਰ ਦੇ ਬੈਟਰੀ ਗਾਇਬ ਹਨ, ਜਿਸ ਕਰਕੇ ਉਹਨਾਂ ਦੀ ਸਟੇਟਮੈਂਟ ਤੇ ਮੁਕੱਦਮਾ ਨੰਬਰ ਬਾਹਠ ਮਿਤੀ ਅੱਠ ਛੇ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਅੱਸੀ, ਇੱਕ ਸੌ ਉਣੰਜਾ ਆਈਪੀਸੀ ਦਰਜ ਕਰਕੇ ਮੇਰੇ ਵੱਲੋਂ ਤਫਤੀਸ਼ ਸ਼ੁਰੂ ਕੀਤੀ ਗਈ ਸੀ, ਜੋ ਕੱਲ੍ਹ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਖੇਤਾ ਬਸਤੀ ਬਠਿੰਡਾ ਤੇ ਕੱਚੀ ਕਲੋਨੀ ਬਠਿੰਡਾ ਆਦਿ ਤੋਂ ਕੁਝ ਔਰਤਾਂ ਨੇ ਇੱਕ ਗਰੋਹ ਬਣਾਇਆ ਹੋਇਆ ਹੈ, ਜੋ ਚੌਂਕੀ ਕੋਟ ਸ਼ਮੀਰ ਦੇ ਏਰੀਆ ਵਿੱਚ ਆਸ-ਪਾਸ ਤੋਂ ਦਿਨ ਸਮੇਂ ਚੋਰੀ ਕਰਕੇ ਸਮਾਨ ਸੁੰਨਸਾਨ ਥਾਵਾਂ ਪਰ ਤੇ ਝਾੜੀਆਂ ਵਿੱਚ ਲੁਕਾ ਕੇ ਰੱਖ ਦਿੰਦੀਆਂ ਹਨ ਅਤੇ ਰਾਤ ਨੂੰ ਕਿਸੇ ਵਹੀਕਲ ਤੇ ਆ ਕੇ ਆਪਣੇ ਹੋਰ ਸਾਥੀਆਂ ਨਾਲ ਉਹ ਸਮਾਨ ਚੁੱਕ ਕੇ ਲੈ ਜਾਂਦੀਆਂ ਹਨ, ਜਿਸ ਤੇ ਬੀਤੀ ਰਾਤ ਤਲਵੰਡੀ ਸਾਬੋ ਰੋਡ ਤੇ ਹੈਡਾਂ ਪਰ ਨਾਕਾਬੰਦੀ ਕੀਤੀ ਗਈ ਸੀ, ਤਾਂ ਇੱਕ ਥ੍ਰੀ ਵੀਲਰ ਜਿਸ ਵਿੱਚ ਅੱਠ ਨੌ ਔਰਤਾਂ ਸਵਾਰ ਸੀ, ਉਹ ਮੌਕਾ ਪਰ ਆਈਆਂ, ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਨਾਕੇ ਤੋਂ ਥ੍ਰੀ ਵੀਲਰ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਥ੍ਰੀ ਵੀਲਰ ਅੱਗੇ ਜਾ ਕੇ ਇੱਕ ਦਰਖਤ ਨਾਲ ਟਕਰਾ ਗਿਆ ਅਤੇ ਪਲਟ ਗਿਆ, ਜਿਸ ਨਾਲ ਕੁਝ ਔਰਤਾਂ ਦੇ ਮਾਮੂਲੀ ਸੱਟਾਂ ਵੀ ਲੱਗੀਆਂ, ਜਿਨ੍ਹਾਂ ਨੂੰ ਮੌਕਾ ਤੋਂ ਕਾਬੂ ਕਰਕੇ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਉਕਤ ਗੁਰਦੁਆਰਾ ਜੰਡਾਲੀ ਸਾਹਿਬ ਸਾਹਿਬ ਤੋਂ ਕੀਤੀ ਹੋਈ ਚੋਰੀ ਨੂੰ ਮੰਨਿਆ ਅਤੇ ਨਿਸ਼ਾਨਦੇਹੀ ਕਰਕੇ ਬਾਕੀ ਹੋਰ ਕੀਤੀਆਂ ਹੋਈਆਂ ਚੋਰੀਆਂ ਦਾ ਸਮਾਨ ਵੀ ਆਸ-ਪਾਸ ਜੋ ਝਾੜੀਆਂ ਵਿੱਚ ਲੁਕਾ ਕੇ ਛੁਪਾ ਕੇ ਰੱਖਿਆ ਹੋਇਆ ਸੀ, ਉਹ ਬਰਾਮਦ ਕਰਾਇਆ। ਇਹਨਾਂ ਕੋਲੋਂ ਦੋ ਇਨਵਰਟਰ ਦੇ ਬੈਟਰੇ, ਇੱਕ ਇਨਵਰਟਰ, ਦੋ ਗੱਡੀ ਦੇ ਰਿਮ, ਦੋ ਪੱਖੇ ਛੱਤ ਵਾਲੇ ਤੇ ਇੱਕ ਫਰਿੱਜ ਆਦਿ ਚੋਰੀ ਕੀਤਾ ਹੋਇਆ ਸਮਾਨ ਬਰਾਮਦ ਕੀਤਾ ਗਿਆ ਹੈ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਨ੍ਹਾਂ ਕੋਲੋਂ ਹੋਰ ਵੀ ਕਾਫੀ ਚੋਰੀਸ਼ੁਦਾ ਸਮਾਨ ਬਰਾਮਦ ਹੋਣ ਦੀ ਸੰਭਾਵਨਾ ਹੈ।